ਖੁਸ਼ਤਾਜ, ਇਹ ਕੀ ਕਰੀ ਜਾਂਦਾ?
ਅੱਜ ਅਸੀਂ ਬਣਾਉਂਦੇ ਆ ਤੇ ਇੱਥੇ ਬੈਠੇ ਰਹੋ।
ਨਹੀਂ, ਬਣਾਉਣੇ ਕੀ ਆ? ਮੈਂ ਤਾਂ ਬੈਠਾ ਇੱਥੇ।
ਅੱਜ ਅੱਜ
ਹੂੰ।
ਨਿੰਬੂ ਪਾਣੀ।
ਇਹ ਨਿੰਬੂ ਪਾਣੀ ਹੈ?
ਹੂੰ।
ਇਹ ਤਾਂ ਔਰੰਜ ਹੈ।
ਸੋਨੀ ਜਿਹੀ ਬਣਾਵਾਂਗੇ।
Orange jouice.
ਅੱਜ ਬੈਠੇ ਪੀਣਾ।
ਹਾਂਜੀ। ਜੇ ਪਿਆਉਂਗੇ ਫੇਰ ਹੀ ਹੈ, ਮੈਨੂੰ ਤਾਂ ਬਣਾਉਣਾ ਹੀ ਨਹੀਂ ਆਉਂਦਾ, ਕਿਵੇਂ ਬਣੂਗਾ?
ਓਕੇ। ਪਹਿਲਾਂ ਛਿਲਕਾ ਲਓ, ਫਿਰ ਫਿਰ ਤੁਸੀਂ ਸਿੱਖੋਗੇ, ਫਿਰ ਤੁਮ ਸਿੱਖੋਗੇ।
ਲੈ ਸਿਖਾ ਫਿਰ ਮੈਨੂੰ।
ਲੋ, ਸਿੱਖੋ।
ਲਾ ਦੇ ਛਿਲਕਾ, ਲਾ ਦੇ ਸਾਰਾ।
ਇੱਥੇ ਬੈਠ ਕੇ ਸਿੱਖੋ।
ਓਕੇ।
ਪਹਿਲਾਂ ਤਾਂ ਆਪਨੂੰ ਛਿ- ਛਿਲਕਾ ਲਾਉਣਾ ਹੁੰਦਾ ਹੈ। ਹੁੰਦਾ ਓਕੇ।
ਓਕੇ।
ਸਮਝੇ? ਫਿਰ ਆਪਾਂ ਨੂੰ ਇਹਨੂੰ ਤੋੜਨਾ ਪੈਂਦਾ ਹੈ।
ਅੱਛਾ, ਫਿਰ ਤੋੜਨਾ ਪੈਂਦਾ।
ਇੱਥੇ ਬੈਠੋ ਹੁੰਦਾ।
ਹਾਂ।
ਆ ਕੇ ਰੱਬੀਆਂ ਨਾ, ਇਹਨੂੰ ਅੰਦਰ ਹੀ ਡਾਂਡਿਆ ਕਰੋ ਤੇ ਇਹ ਨਾ ਆ ਕੇ ਨਾ ਆ ਕੇ ਤੇ ਇਹ ਬਾਹਰ ਨਿਕਲ ਜੂਗਾ।
ਹਾਂ। ਜੂਸ ਕਿਵੇਂ ਨਿਕਲੂਗਾ, ਮੈਨੂੰ ਹੀ ਨਹੀਂ ਪਤਾ। ਅੱਛਾ, ਐਂ ਧਰ ਕੇ। ਹਾਂ। ਅੱਛਾ, ਕਿ ਐਂ ਜੂਸ। ਹਾਂ ਓਏ, ਨਿਕਲ ਗਿਆ ਓਏ।
ਸੋਹਣਾ ਪਾਣ ਲੱਗ ਜੂਗਾ।
ਹੂੰ, ਹੁਣ ਹੋਰ ਵੀ ਪਾਓ।
ਪਾਵਾਂਗੇ। ਓਕੇ।
ਕੱਲੀ ਕੱਲੀ ਕਰਕੇ ਪਾਉਣੀ ਪੈਂਦੀ ਹੈ।
ਹੂੰ।
ਨਿਕਲਦਾ ਫਿਰ ਪੂਰਾ ਵਧੀਆ ਜੂਸ।
ਹੋਰ।
ਅੱਛਾ, ਕਿੰਨੇ ਗਲਾਸ ਪੀ ਗਿਆ ਤੂੰ ਪਹਿਲਾਂ?
ਕੀ ਪੀਤਾ ਹੈ?
ਹਜੇ ਇੱਕ ਹੀ ਪੀਤਾ।
ਹੂੰ।
ਨਿਕਲਦਾ ਹੀ ਨਹੀਂ। ਹਾਂ ਓਏ, ਉਹ ਨਿਕਲਿਆ ਕਿੰਨਾ। ਆਹਾ ਓਏ।
ਪੀਣਾ?
ਪੀਊਂਗਾ, ਹੋਰ ਗਲਾਸ ਭਰ ਦਿਓ। ਵਾਹ ਓਏ, ਕਿੰਨਾ ਹੀ ਜੂਸ ਨਿਕਲ ਗਿਆ ਤਾਂ ਹੈ ਵੀ ਅੱਗੇ ਨਿਕਲੀ ਜਾਂਦੇ ਆਪੀ।
ਦੇਖੋ, ਮੈਂ ਸੁਣਗਾ।
ਦੇਖਾਂ।
ਦੇ ਦਿਓ।
ਹਾਂ ਬਈ, ਬਹੁਤ ਸੋਹਣਾ।
ਅਸੀਂ ਹੋਰ ਬਣਾਉਣਾ ਹੈ।
ਹਜੇ ਹੋਰ ਬਣਾਉਣਾ ਹੈ? ਬਹੁਤ ਮਿੱਠਾ ਮਿੱਠਾ ਬਣ ਗਿਆ ਫਿਰ। ਜਾਂ ਨਾ ਸਹੀ ਕਰਕੇ ਧਰੋ, ਸਹੀ ਕਰਕੇ। ਇਹ ਹਾਂ, ਉਹ ਅੱਗੋਂ ਦੀ ਆਪ ਹੀ ਡਿੱਗ ਪੈਂਦਾ ਹੈ। ਚੱਲ ਹਾਂ ਵੀ ਧਰ, ਨਾ ਨਾ, ਅੱਧਾ ਅੱਧਾ ਕਰਕੇ ਧਰੋ। ਕਾਹੀਂ ਧਰ ਦਿਓਗੇ? ਧਰ ਦੇ ਫਿਰ। ਚੱਲ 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 ਚੱਲ, ਲੈ ਤੂੰ ਤਾਂ ਪੂਰਾ ਜੂਸ ਕੱਢ ਦੇਣਾ ਯਾਰ ਖੁਸ਼ਤਾਜ।
ਮੈਂ ਪੂਰਾ ਭਰ ਕੇ ਪਿਆ ਸੀਗਾ।
ਇੱਕ ਗਲਾਸ। ਕਿੱਧਰ ਜਾਂਦੇ ਹੋ ਹੁਣ?
ਹੋਰ ਲੱਗ ਗਿਆ ਨਾ, ਫਿਰ ਵਲੌਗ ਬੰਦ ਕਰੋ।
ਕਿੰਨੇ ਕਿੰਨੇ ਔਰੰਜ ਦਾ ਜੂਸ ਕੱਢ ਲਿਆ ਤੂੰ ਪਹਿਲਾਂ?
ਪਹਿਲਾਂ ਮੈਂ ਦੋ ਦੇ ਕੱਢੇ ਸੀਗਾ।
ਦੋ ਦੇ ਕੱਢਿਆ, ਹੁਣ ਕਿੰਨੇ ਦਾ ਕੱਢੇਗਾ ਹੋਰ?
ਹੂੰ। ਮੈਂ ਤੂੰ ਦੋ।
ਚਲੋ।
ਛਿੱਲੀ ਨਾ।
ਤੈਨੂੰ ਛਿੱਲਣਾ ਆਉਂਦਾ ਪਹਿਲਾਂ ਔਰੰਜ?
ਕਾਸ਼ ਅਰੇ ਕਿੰਨਾ ਛਿੱਲਦਾ, ਇੰਨਾ ਕੀ ਬਚ ਗਿਆ।
ਹੂੰ, ਇੱਕ ਔਰੰਜ ਮੈਨੂੰ ਖਾਣ ਨੂੰ ਦੇ ਦਿਓ।
ਓਕੇ।
ਬਸ ਇੱਕ ਦੇ jouice ਕੱਢ ਲਓ।
ਨੋ।
ਹੂੰ।
ਤੂੰ ਦਾ ਫੇਰ ਪੂਰਾ ਭਰ ਜੂ, ਤੁਸੀਂ ਰੱਜ ਜਾਓਗੇ।
ਕਿਹਦੇ ਵਾਸਤੇ ਕੱਢਦਾ jouice?
ਛੋਟੇ ਵਾਸਤੇ ਔਰ ਕਿਹਦੇ ਵਾਸਤੇ?
ਮੈਂ ਨਹੀਂ ਪੀਣਾ।
ਹਾਂ।
ਮੈਂ ਤਾਂ ਊਂ ਖਾਊਂਗਾ।
ਮੈਂ ਤਾਂ ਪੀਉਂਗਾ।
ਚੰਗਾ।
ਹੈ ਨਾ?
ਚੱਲ ਫਿਰ। ਨਾ ਨਾ, ਵਿੱਚ ਹੀ ਪਾ ਲਾ।
ਹਮ ਨਹੀਂ ਲੈਣਾ?
ਨਹੀਂ ਲੈਣਾ। ਕਿੰਨੇ ਪਾਉਂਗਾ? ਇੰਨੇ ਪਾਏਗਾ? ਉਹਦਾ ਤਾਂ ਲਾ ਦੇ, ਹੱਥ ਲਾ ਦੇ। ਕਿੰਨੇ ਗਲਾਸ ਭਰਨਗੇ ਹੁਣ?
ਹੁੰਦੇ ਉਹ ਹੁੰਦੇ ਹੁੰਦੇ।
ਬਸ ਇੰਨੇ ਹੀ ਪਾ ਲਾ ਹੁਣ ਕਿਹੜਾ। ਚੱਲ
ਡੋਲੂ ਜਿਹੜਾ ਮੂਹਰੇ ਪਿਆ ਹੈ।
ਚੱਲ। ਉਹ ਲੱਗ ਗਿਆ ਨਿਕਲਣ ਓਏ। ਹਾਂ, ਗੇੜੇ ਦੇ ਚੱਲ, ਹੋਰ ਨਿਕਲੂ ਹਜੇ। ਚੱਲ ਚੱਲ
ਗਲਾਸ
ਚੱਲ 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 ਚੱਲ
ਗਾਂ।
ਚੱਲ ਹੋਰ। ਐਂ ਪੁੱਠਾ ਕਿਤੇ ਗੇੜਾ ਦੀ ਜਾਂਦਾ?
ਗਲਾ
ਨਹੀਂ ਡਿੱਗਦਾ।
ਚੰਗਾ ਹਿੱਲਦਾ ਵੀ ਹੈ।
ਚੱਲ ਬਾਈ।
ਪੰਜ ਤੋਂ ਦੋ ਕਾਸ਼ੀ ਚੱਲੂਗੇ। ਵਾਹ।
ਚੱਲ।
ਅਬ ਕੋਈ ਕੋਈ
ਲੈ ਉੱਤੇ ਉੱਪ- ਉੱਪਰ ਉਹ ਰੱਖੋ ਦੱਬਣ ਵਾਸਤੇ।
तो फिर क्या हुआ?
ਹੱਥ ਆ ਜੂ ਵਿੱਚ।
ਕਿਹੜੀ?
तो फिर क्या हुआ?
ਖਿਚਾਇਆ ਹੱਥ ਆ ਜੂ ਪੁੱਤ।
ਸਤਾਈ ਜਾਂਦਾ।
ਕੁਛ ਨਹੀਂ ਹੁੰਦਾ ਮਾਤਾ, ਕੁਛ ਨਹੀਂ ਹੁੰਦਾ।
तो फिर क्या हुआ? तो फिर क्या? तो फिर क्या? तो फिर क्या? डिंग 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 डी के डी डी के।
ਚੱਲ ਬਸ, ਇਹਨੂੰ ਪੀ ਕੇ ਦਿਖਾਈ ਮੈਨੂੰ।
ਬੱਸ ਕਰੋ।